ਅੱਜ ਬੁਢਲਾਡਾ ਵਿਖੇ ਸੇਵਾ ਅਤੇ ਸਮਰਪਣ ਦੀ ਇੱਕ ਹੋਰ ਮਿਸਾਲ ਸਾਹਮਣੇ ਆਈ ਹੈ। ਸ਼੍ਰੀ ਜੈਨ ਸਵੈਤਾਂਬਰ ਤੇਰਾਪੰਥ ਵੱਲੋਂ ਨੇਕੀ ਫਾਊਂਡੇਸ਼ਨ ਦੇ ਸਹਿਯੋਗ ਨਾਲ ਇੱਕ ਵਿਸ਼ਾਲ ਖੂਨਦਾਨ ਕੈਂਪ ਦਾ ਆਯੋਜਨ ਕੀਤਾ ਗਿਆ। ਅੱਜ ਸਵੇਰ ਤੋਂ ਹੀ ਨੌਜਵਾਨ ਸਮਾਜ ਸੇਵੀ ਅਤੇ ਇਲਾਕਾ ਵਾਸੀ ਖੂਨਦਾਨ ਲਈ ਪਹੁੰਚ ਰਹੇ ਹਨ। ਕੈਂਪ ਵਿੱਚ ਮੈਡੀਕਲ ਟੀਮ ਵੱਲੋਂ ਦਾਨੀਆਂ ਦਾ ਪੂਰਾ ਚੈੱਕਅਪ ਕਰਕੇ ਸੁਰੱਖਿਅਤ ਤਰੀਕੇ ਨਾਲ ਖੂਨ ਇਕੱਠਾ ਕੀਤਾ ਜਾ ਰਿਹਾ ਹੈ। ਨੇਕੀ ਫਾਊਂਡੇਸ਼ਨ ਬੁਢਲਾਡਾ ਨੇ ਕਿਹਾ ਕਿ ਸਾਡਾ ਉਦੇਸ਼ ਹੈ ਜ਼ਿਆਦਾ ਤੋਂ ਜ਼ਿਆਦਾ ਜਾਨਾਂ ਬਚਾਉਣ, ਲੋਕਾਂ ਦੀ ਸੇਵਾ ਕਰਨਾ ਹੀ ਸਭ ਤੋਂ ਵੱਡੀ ਸੇਵਾ ਹੈ। ਸੰਸਥਾ ਦਾ ਕਹਿਣਾ ਹੈ ਕਿ ਖੂਨ ਦੀ ਕਮੀ ਕਾਰਨ ਹਰ ਸਾਲ ਕਈ ਜਾਨਾਂ ਖਤਰੇ ਵਿੱਚ ਪੈਂਦੀਆਂ ਹਨ। ਇਸ ਤਰ੍ਹਾਂ ਦੇ ਕੈਂਪ ਸਮਾਜ ਵਿੱਚ ਇੱਕ ਵੱਡਾ ਯੋਗਦਾਨ ਪਾਉਂਦੀਆਂ ਹਨ।
ਅੱਜ ਸ੍ਰੀ ਜੈਨ ਸਵੈਤਾਂਬਰ ਤੇਰਾਪੰਥ ਸਭਾ ਭਵਨ ਬੁਢਲਾਡਾ ਸਭਾ ਵੱਲੋਂ ਅਤੇ ਨੇਕੀ ਫਾਊਂਡੇਸ਼ਨ ਦੇ ਸਹਾਇਤਾ ਨਾਲ ਜੈਨ ਸਭਾ ਦੇ ਵਿੱਚ ਇੱਕ ਬਲੱਡ ਡੋਨੇਸ਼ਨ ਕੈਂਪ ਲਗਾਇਆ ਗਿਆ ਹੈ, ਜਿਸ ਵਿੱਚ ਸਾਡੇ ਪ੍ਰਧਾਨ ਸ੍ਰੀ ਸਤੀਸ਼ ਸਿੰਗਲਾ ਜੀ, ਜੋ ਕਿ ਹੁਣੀ ਹੁਣੀ ਇੱਥੇ ਉਦਘਾਟਨ ਕਰਕੇ ਜਾਂ ਇਹਨੂੰ ਸ਼ੁਰੂ ਕਰਵਾ ਕੇ ਗਏ ਹੈ, ਔਰ ਡਾਕਟਰ ਕਪਲਾਸ਼ ਦੇ ਮਿਹਨਤ ਸਦਕਾ ਇਹ ਕੈਂਪ ਅੱਜ ਅਸੀਂ ਲਗਾ ਰਹੇ ਹਾਂ। ਮਾਨਵਤਾ ਦੀ ਸੇਵਾ ਲਈ ਸਾਡੇ ਆਚਾਰਿਆ ਨੇ ਜਿਹੜੇ ਮਹਾਸ਼ਰਮਣ ਜੀ, ਇਹ ਇਹਨਾਂ ਦੇ ਦਿਸ਼ਾ ਨਿਰਦੇਸ਼ ਹਨ ਕਿ ਤੁਸੀਂ ਮਾਨਵਤਾ ਦੀ ਸੇਵਾ ਕਰਨੀ ਹੈ। ਉਸ ਦਿਸ਼ਾ ਨਿਰਦੇਸ਼ ਹੇਠ ਅਸੀਂ ਅੱਜ ਇਹ ਕੰਮ ਸ਼ੁਰੂ ਕਰਿਆ ਹੈ। ਸਾਨੂੰ ਉਮੀਦ ਹੈ ਅਸੀਂ ਹੋਰ ਵੀ ਵੱਡੇ ਵੱਡੇ ਕੈਂਪ ਇੱਥੇ ਲਾਉਣ ਦੀ ਸਮਰੱਥਾ ਰੱਖਦੇ ਹਾਂ। ਅ, ਪੱਚੀ ਯੂਨਿਟ ਹੁਣ ਤੱਕ ਹੋ ਚੁੱਕਿਆ ਹੈ। ਉਮੀਦ ਹੈ ਸਾਨੂੰ ਸੱਤਰ ਪਚੱਤਰ ਯੂਨਿਟ ਹੋਣ ਦੀ ਉਮੀਦ ਹੈ ਸਾਨੂੰ ਜੀ।
ਸਰ, ਨੇਕੀ ਫਾਊਂਡੇਸ਼ਨ ਸਮੇਂ-ਸਮੇਂ ਜੋ ਇਲਾਕੇ ਦੀਆਂ ਸਮੂਹ ਸਾ- ਸਮਾਜ ਸੇਵੀ ਸੰਸਥਾਵਾਂ ਨੇ, ਉਹਨਾਂ ਦੇ ਨਾਲ ਮਿਲ ਕੇ ਹਰ ਸਮੇਂ ਅ, ਤਕਰੀਬਨ ਸਾਡੇ ਜਿਹੜੇ ਹਰ ਮਹੀਨੇ ਦੇ ਵਿੱਚ ਇੱਕ ਜਾਂ ਦੋ ਬਲੱਡ ਕੈਂਪ ਲੱਗਦੇ ਰਹਿੰਦੇ ਨੇ। ਔਰ ਅਸੀਂ ਅੱਜ ਧੰਨਵਾਦੀ ਹਾਂ ਜੈਨ ਸਵੈਤਾਂਬਰ ਸਭਾ ਤੇਰਾਪੰਥ ਦੇ ਕਿ ਇਹਨਾਂ ਨੇ ਸਾਨੂੰ ਮੌਕਾ ਦਿੱਤਾ ਇਸ ਸੇਵਾ ਦਾ, ਔਰ ਅਸੀਂ ਇਹਨਾਂ ਨੇ ਸਾਡੇ ਕੋਲ ਬੇਨਤੀ ਕੀਤੀ ਕਿ ਤੁਸੀਂ ਸਾਡੀ ਸਭਾ ਦੇ ਵਿੱਚ ਇਸ ਦਾ ਜਿਹੜਾ ਕੈਂਪ ਦਾ ਆਯੋਜਨ ਕਰੋ, ਔਰ ਅਸੀਂ ਆਪਣਾ ਅੱਜ ਇੱਥੇ ਕੈਂਪ ਲਗਾ ਰਹੇ ਹਾਂ ਔਰ ਸਾਨੂੰ ਅ, ਬਹੁਤ ਵਧੀਆ ਸਹਿਯੋਗ ਇਹਨਾਂ ਦਾ ਮਿਲ ਰਿਹਾ ਹੈ। ਔਰ ਸਾਡੇ ਕੋਲੇ ਹੁਣ ਤੱਕ ਪੱਚੀ ਤੋਂ ਤੀਹ ਯੂਨਿਟ ਜਿਹੜੇ ਹੋ ਚੁੱਕੇ ਨੇ ਔਰ ਅੱਗੇ ਡ- ਅ, ਜਿਹੜੀ ਲਗਾਤਾਰ ਸਾਡੇ ਕੋਲੇ ਡੋਨਰ ਆ ਰਹੇ ਨੇ, ਔਰ ਸਾਡੀ ਉਮੀਦ ਹੈ ਕਿ ਅੱਸੀ ਤੋਂ ਪਚੱਤਰ ਦੇ ਕਰੀਬ ਹੈ ਜਿਹੜੇ ਸਾਡਾ ਇਹ ਅੱਜ ਦੀ ਜੋ ਅ, ਯੂਨਿਟ ਸਮਰੱਥਾ ਹੋਏਗੀ। ਔਰ ਸਾਡੇ ਕੋਲੇ ਕਿਉਂਕਿ ਅਸੀਂ ਸਮੇਂ-ਸਮੇਂ ਜਦੋਂ ਵੀ ਇੱਕ ਬਲੱਡ ਕੈਂਪ ਲਗਾਉਂਦੇ ਹਾਂ ਤਾਂ ਸਰਕਾਰੀ ਬਲੱਡ ਬੈਂਕ ਮਾਨਸਾ ਜਾਂ ਬਠਿੰਡਾ ਦੇ ਸਹਿਯੋਗ ਨਾਲ ਲਗਾਉਂਦੇ ਹਾਂ, ਪਰ ਅੱਜ ਸਾਡੇ ਕੋਲੇ ਮਾਨਸਾ ਦੀ ਬਲੱਡ ਬੈਂਕ ਦੀ ਟੀਮ ਸਾਡੇ ਕੋਲੇ ਪਹੁੰਚੀ ਹੋਈ ਹੈ। ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਉਹ ਸਾਡੇ ਇੱਕ ਸੱਦੇ ਤੇ ਆਉਂਦੇ ਨੇ, ਔਰ ਨਾਲ ਹੀ ਅਸੀਂ ਜੈਨ ਸਵੈਤਾਂਬਰ ਸਭਾ ਦਾ ਅ, ਜਿਹੜਾ ਅ, ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸਾਨੂੰ ਇਹ ਸਹਿਯੋਗ ਦੇ ਕੇ ਕੈਂਪ ਨੂੰ ਆਯੋਜਿਤ ਕਰਵਾਇਆ। ਧੰਨਵਾਦ।
ਵੈਸੇ ਤਾਂ ਇਸ ਵਾਰਡ 'ਚੋਂ ਮੈਨੂੰ ਸੇਵਾ ਦਾ ਮੌ ਸੇਵਾ ਦਾ ਮੌਕਾ ਬਖਸ਼ਿਆ ਹੋਇਆ। ਇਸ ਵਾਰਡ ਸੋਲਾਂ ਵਾਰਡ 'ਚ ਤੇਰਾਂ ਪੰਥੀ ਭਵਨ ਦੇ ਵਿੱਚ ਇਹ ਬਲੱਡ ਕੈਂਪ ਲਗਾਇਆ ਗਿਆ ਤਾਂ ਕਿ ਕਿਸੇ ਲੋੜਵੰਦ ਦੇ ਇਹ ਬਲੱਡ ਕੰਮ ਆ ਸਕੇ। ਵੈਸੇ ਹੀ ਸਾਨੂੰ ਸਾਰਿਆਂ ਨੂੰ ਚਾਹੀਦਾ ਵੀ ਲੋੜਵੰਦਾਂ ਦੀ ਸਹਾਇਤਾ ਕਰਨੀ ਚਾਹੀਦੀ ਹੈ।
ਪਹਿਲਾਂ ਵੀ ਤੁਸੀਂ ਕਦੇ ਬਲੱਡ ਦਿੱਤਾ ਜਾਂ ਅੱਜ ਹੀ ਤੁਸੀਂ?
ਮੈਂ ਪਹਿਲਾਂ ਵੀ ਮੈਂ ਤਕਰੀਬਨ ਪੰਦਰਾਂ ਸੋਲਾਂ ਵਾਰੀ ਬਲੱਡ ਦੇ ਚੁੱਕਿਆ।
ਕੀ ਸੰਦੇਸ਼ ਦਿਓਗੇ ਵੀ ਬਲੱਡ ਦੇਣਾ ਚਾਹੀਦਾ ਵੀ ਅੱਜ ਕੱਲ੍ਹ ਨੌਜਵਾਨਾਂ ਨੂੰ ਜੋ?
ਨਹੀਂ, ਜ਼ਰੂਰ ਦੇਣਾ ਚਾਹੀਦਾ ਜੀ ਬਲੱਡ। ਡਾਕਟਰਾਂ ਦੇ ਦੱਸਣ ਮੁਤਾਬਕ ਵੀ ਚੌਵੀ ਘੰਟਿਆਂ 'ਚ ਪੂਰਾ ਹੋ ਜਾਂਦਾ। ਇਹਦੇ ਨਾਲ ਚਲੋ ਮਨੁੱਖੀ ਜੀਵਨ ਨੂੰ ਵੀ ਕਿਸੇ ਨੂੰ ਵੀ ਲੋੜ ਆ, ਕੋਈ ਐਕਸੀਡੈਂਟ ਹੋ ਜਾਂਦੇ ਨੇ ਜਾਂ ਵੈਸੇ ਕੋਈ ਬਿਮਾਰ ਹੋ ਗਿਆ, ਘਟ ਗਿਆ, ਲੋੜਵੰਦਾਂ ਦੇ ਕੰਮ ਆ ਜਾਂਦਾ। ਮੌਕੇ 'ਤੇ ਕਿਸੇ ਦਾ ਜੀਵਨ ਬਚ ਸਕਦਾ।
ਹਾਂਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਡਾਕਟਰ ਦੁਸ਼ਯੰਤ ਗਰਗ ਹੈ। ਅਸੀਂ ਸਿਵਲ ਹਸਪੀਟਲ ਮਾਨਸਾ ਦੇ ਬਲੱਡ ਬੈਂਕ ਵੱਲੋਂ ਆਏ ਹਾਂ। ਇੱਥੇ ਨੇਕੀ ਫਾਊਂਡੇਸ਼ਨ ਵੱਲੋਂ ਜਿਹੜਾ ਬਲੱਡ ਕੈਂਪ ਲਗਾਇਆ ਗਿਆ ਹੈ, ਅਸੀਂ ਉਸ ਵਿੱਚ ਬਲੱਡ ਡੋਨੇਸ਼ਨ ਲਈ, ਬਲੱਡ ਇਕੱਠਾ ਕਰਨ ਲਈ ਸਿਵਲ ਹਸਪੀਟਲ ਮਾਨਸਾ ਤੋਂ ਸਾਡੀ ਡਿਊਟੀਆਂ ਲੱਗੀਆਂ ਨੇ।
ਕਿੰਨੇ ਕੁ ਦੂਰ ਦੂਰ ਤੱਕ ਤੁਸੀਂ ਇੱਥੋਂ ਲੈ ਕੇ?
ਇਸ ਵਕਤ ਤੱਕ ਲਗਭਗ ਵੀਹ ਦੇ ਕਰੀਬ ਯੂਨਿਟ ਅਸੀਂ ਇਕੱਠੇ ਕਰ ਚੁੱਕੇ ਹਾਂ ਤੇ ਨੇਕੀ ਫਾਊਂਡੇਸ਼ਨ ਵੱਲੋਂ ਜਿਹੜਾ ਸਾਨੂੰ ਦੱਸਿਆ ਗਿਆ ਹੈ, ਇਹਨਾਂ ਦੇ ਅਕੋਰਡਿੰਗ ਅੱਸੀ ਤੋਂ ਸੌ ਯੂਨਿਟ ਦੇ ਅਰਾਊਂਡ ਇਹਨਾਂ ਨੇ ਅੱਜ ਕੋਸ਼ਿਸ਼ ਕਰਨੀ ਹੈ ਇਕੱਠਾ ਕਰਨ ਦੀ।
ਜਦੋਂ ਕੋਈ ਐਮਰਜੈਂਸੀ ਪੈਂਦੀ ਹੈ ਹਸਪੀਟਲ ਵਿੱਚ, ਤੁਹਾਨੂੰ ਕਿਸ ਤਰ੍ਹਾਂ ਸੰਪਰਕ ਕਰਿਆ ਜਾਵੇਗਾ ਹਸਪੀਟਲ ਨੂੰ ਬਲੱਡ?
Civil hospital Mansa civil hospital Mansa ਦੇ ਬਲੱਡ ਬੈਂਕ ਦੇ ਵਿੱਚ ਬਲੱਡ ਹਮੇਸ਼ਾ ਮੌਜੂਦ ਹੁੰਦਾ ਹੈ। ਕੋਈ ਵੀ ਐਮਰਜੈਂਸੀ ਪੈਂਦੀ ਹੈ, ਉੱਥੇ ਬਲੱਡ ਕੈਂਪ, ਬਲੱਡ ਬੈਂਕਸ ਦੇ ਵਿੱਚ ਸਾਡੇ ਕੋਲ ਬਲੱਡ ਬੈਗਸ ਅਵੇਲੇਬਲ ਹੁੰਦੇ ਆ। ਬਲੱਡ ਜਿਹੜਾ ਵੀ ਯੂਨਿਟ, ਜਿਹੜਾ ਵੀ ਕੰਪੋਨੈਂਟ ਬਲੱਡ ਦਾ ਚਾਹੀਦਾ ਹੈ, ਉਹ ਬਲੱਡ ਆਪਾਂ ਗਰੁੱਪ ਨਾਲ ਮੈਚ ਕਰਕੇ ਉਸ ਅਕੋਰਡਿੰਗ ਬਲੱਡ ਆਪਾਂ ਦੇ ਸਕਦੇ ਹਾਂ।
ਕੀ ਕਹੋਗੇ, ਨੇਕੀ ਫਾਊਂਡੇਸ਼ਨ ਵਾਲੇ Budhlada ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਂਦੇ ਨੇ?
ਬਹੁਤ ਵਧੀਆ ਉਪਰਾਲਾ ਇਹ। ਨੇਕੀ ਫਾਊਂਡੇਸ਼ਨ ਬਹੁਤ ਕੈਂਪ ਲਗਾਉਂਦਾ ਰਿਹਾ। ਅਸੀਂ ਪਹਿਲਾਂ ਵੀ ਆਏ ਹਾਂ ਇਹਨਾਂ ਦੁਆਰਾ ਆਯੋਜਿਤ ਕੈਂਪਾਂ ਵਿੱਚ। ਇੱਕ ਬਲੱਡ ਜਿਹੜਾ ਬੈਗ ਹੈ, ਇੱਕ ਬਲੱਡ ਯੂਨਿਟ ਹੈ, ਉਹ ਲਗਭਗ ਤਿੰਨ ਤੋਂ ਚਾਰ ਜ਼ਿੰਦਗੀਆਂ ਬਚਾ ਸਕਦਾ ਹੈ ਤੇ ਇਹਨਾਂ ਦੁਆਰਾ ਬਹੁਤ ਕੈਂਪ ਲਗਾਏ ਜਾਂਦੇ ਹਨ ਨੇਕੀ ਫਾਊਂਡੇਸ਼ਨ ਦੁਆਰਾ ਤੇ ਬਹੁਤ ਚੰਗਾ ਉਪਰਾਲਾ ਹੈ, ਲੋਕ ਹਿੱਤ ਵਿੱਚ ਬਹੁਤ ਚੰਗੀ ਪਹਿਲ ਹੈ।
ਨੌਜਵਾਨਾਂ ਨੂੰ ਕੀ ਸੰਦੇਸ਼ ਦਿਓਗੇ, ਬਲੱਡ ਦੇਣਾ ਚਾਹੀਦਾ ਹੈ ਕਿ?
ਵੱਧ ਤੋਂ ਵੱਧ ਬਲੱਡ ਦਾਨ ਕਰਨਾ ਚਾਹੀਦਾ ਹੈ। ਖੂਨ ਦਾ ਦਾਨ ਸਭ ਤੋਂ ਵੱਡਾ ਦਾਨ ਮੰਨਿਆ ਜਾਂਦਾ ਹੈ। ਇੱਕ ਖੂਨ ਨਾਲ, ਜਿਵੇਂ ਮੈਂ ਪਹਿਲਾਂ ਦੱਸਿਆ, ਤਿੰਨ ਤੋਂ ਚਾਰ ਜ਼ਿੰਦਗੀਆਂ ਬਚਾਈਆਂ ਜਾ ਸਕਦੀਆਂ ਨੇ ਤੇ ਨੌਜਵਾਨਾਂ ਨੂੰ ਖੂਨਦਾਨ ਬਹੁਤ ਵੱਧ ਚੜ੍ਹ ਕੇ ਹਿੱਸਾ ਲੈਣਾ ਚਾਹੀਦਾ।